ਵਾਲੇਕੁਮ ਸਲਾਮ।
ਤੁਹਾਡਾ ਸਰ welcome ਹੈ ਜੀ। ਤੁਹਾਡੇ ਆਉਣ ਨਾਲ ਸਾਡੇ ਪਰਿਵਾਰ ਨੂੰ ਪੂਰਾ ਹੌਸਲਾ ਮਿਲਿਆ ਜੀ। ਤੇ ਦੋ ਸ਼ਬਦ ਸਾਡੇ ਪਾਪਾ ਵਾਸਤੇ ਤੁਸੀਂ ਪਲੀਜ਼।
ਜੀ ਜੀ, ਸ਼੍ਰੀ ਸਰਦਾਰੀ ਲਾਲ ਕਪੂਰ ਸਾਹਿਬ, ਜਿਹੜੇ ਕਿ ਕੋਟਕਪੂਰਾ ਦੇ ਉੱਘੇ ਪੱਤਰਕਾਰ ਸਨ ਔਰ ਅਖਬਾਰ ਦੇ ਚੀਫ ਐਡੀਟਰ ਵੀ ਸਨ, ਉਹਨਾਂ ਦੇ ਅਕਾਲ ਚਲਾਣਾ ਕਰਨ ਤੇ ਮੈਂ ਦੁੱਖ ਸਾਂਝਾ ਕਰਨ ਲਈ ਇੱਥੇ ਹਾਜ਼ਰ ਹੋਇਆ ਹਾਂ। ਔਰ ਮੇਰੇ ਨਾਲ ਸਾਡੇ ਮਾਲੇਰਕੋਟਲਾ ਦੇ ਕੌਂਸਲਰ ਸਾਹਿਬਾਨ, ਸਾਡੇ ਅਸ਼ਰਫ ਅਬਦੁੱਲਾ ਜੀ, ਚੌਧਰੀ ਮੁਹੰਮਦ ਬਸ਼ੀਰ ਸਾਹਿਬ, ਹਾਜੀ ਮੁਹੰਮਦ ਅਖਤਰ ਸਾਹਿਬ, ਇਹ ਵੀ ਮੇਰੇ ਨਾਲ ਇੱਥੇ ਤਸ਼ਰੀਫ ਲਿਆਏ ਨੇ। ਸਰਦਾਰੀ ਲਾਲ ਕਪੂਰ ਸਾਹਿਬ ਦਾ ਪਰਿਵਾਰ ਜਿਹੜਾ ਹੈ, ਉਹ ਕੋਟਕਪੂਰਾ ਦੀ ਧਰਤੀ ਤੇ ਇੱਕ ਬਹੁਤ ਹੀ ਸਨਮਾਨਿਤ ਪਰਿਵਾਰ ਹੈ ਔਰ ਇਸ ਪਰਿਵਾਰ ਦੀਆਂ ਬਹੁਤ ਸੇਵਾਵਾਂ ਹਨ ਇਸ ਸ਼ਹਿਰ ਦੇ ਲਈ, ਇਸ ਇਲਾਕੇ ਦੇ ਲਈ, ਔਰ ਇਸ ਪੂਰੇ ਇਲਾਕੇ ਦੇ ਵਿੱਚ ਉਹਨਾਂ ਦਾ ਬਹੁਤ ਮਾਣ ਤੇ ਸਤਿਕਾਰ ਹੈ। ਮਾਨਯੋਗ ਕੁਲਤਾਰ ਸਿੰਘ ਸੰਧਵਾਂ ਜੀ, ਸਪੀਕਰ ਪੰਜਾਬ ਵਿਧਾਨ ਸਭਾ ਵੀ ਪਰਸੋਂ ਭੋਗ ਦੇ ਮੌਕੇ ਤੇ ਇੱਥੇ ਪਹੁੰਚੇ ਸਨ ਔਰ ਇਲਾਕੇ ਦੇ ਵਿੱਚ ਪੋਲੀਟੀਕਲੀ ਵੀ, ਸੋਸ਼ਲੀ ਵੀ ਇਹਨਾਂ ਦੀ ਬਹੁਤ ਵੱਡੀ ਦੇਣ ਹੈ। ਜਿੰਨੇ ਵੀ ਇੱਥੇ ਦੇ ਪੋਲੀਟੀਕਲ ਪਾਰਟੀਆਂ ਹਨ, ਉਹ ਸਾਰੀਆਂ ਪਾਰਟੀਆਂ ਸ਼੍ਰੀ ਸਰਦਾਰੀ ਲਾਲ ਕਪੂਰ ਸਾਹਿਬ ਦਾ ਬਹੁਤ ਸਨਮਾਨ ਕਰਦੀਆਂ ਸੀ, ਇੱਜ਼ਤ ਇਹਤਰਾਮ ਕਰਦੀਆਂ ਸਨ। ਔਰ ਮੈਂ ਸਮਝਦਾ ਹਾਂ ਕਿ ਸ਼੍ਰੀ ਸਰਦਾਰੀ ਲਾਲ ਕਪੂਰ ਸਾਹਿਬ ਦੇ ਅਕਾਲ ਚਲਾਣੇ ਨਾਲ ਪਰਿਵਾਰ ਨੂੰ ਜਿੱਥੇ ਬਹੁਤ ਘਾਟਾ ਪਿਆ ਹੈ ਔਰ ਇਸ ਸ਼ਹਿਰ ਨੂੰ, ਇਸ ਸ਼ਹਿਰ ਦੀਆਂ ਬਹੁਤ ਸਾਰੀਆਂ ਅੰਜੁਮਨਾਂ ਨੂੰ, ਇਸ ਸ਼ਹਿਰ ਦੀ ਪੱਤਰਕਾਰਤਾ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਤੇ ਮੇਰੇ ਪਾਸ ਉਹਨਾਂ ਦੇ ਤਿੰਨੇ ਬੇਟੇ ਬੈਠੇ ਹੋਏ ਹਨ। ਸਭ ਤੋਂ ਵੱਡੇ ਬੇਟੇ ਸਰਦਾਰ ਸੁਨੀਲ ਸਿੰਘ ਕਪੂਰ ਸਾਹਿਬ ਔਰ ਦੂਸਰੇ ਬੇਟੇ ਰਵਿੰਦਰ ਕਪੂਰ ਜੀ ਔਰ ਤੀਸਰੇ ਬੇਟੇ ਡਾਕਟਰ ਸਲਮਾਨ ਕਪੂਰ ਜੀ ਮੇਰੇ ਪਾਸ ਬੈਠੇ ਹਨ। ਬੜੇ ਲਾਇਕ ਬੇਟੇ ਹਨ, ਬੜੇ ਫਰਮਾਬਰਦਾਰ ਬੇਟੇ ਹਨ ਔਰ ਇਹਨਾਂ ਦੀ ਸ਼ੋਹਰਤ ਜੋ ਹੈ ਉਹ ਇੱਥੇ ਬਹੁਤ ਜ਼ਿਆਦਾ ਹੈ ਔਰ ਇਹਨਾਂ ਦੇ ਵਿੱਚ ਸ਼੍ਰੀ ਸਰਦਾਰੀ ਲਾਲ ਕਪੂਰ ਸਾਹਿਬ ਦੀ ਝਲਕ ਨਜ਼ਰ ਆਉਂਦੀ ਹੈ। ਜੋ ਉਹ ਇਹਨਾਂ ਨੂੰ ਸੰਸਕਾਰ ਸਿਖਾ ਕੇ ਗਏ ਹਨ, ਇਹ ਉਹ ਸੰਸਕਾਰ ਜਿਹੜੇ ਹਨ, ਉਹ ਸਮਾਜ ਦੇ ਵਿੱਚ ਇਹ ਉਹਨਾਂ ਨੂੰ ਲੈ ਕੇ ਅੱਗੇ ਵਧ ਰਹੇ ਨੇ। ਮੇਰੀ ਦੁਆ ਹੈ ਕਿ ਸ਼੍ਰੀ ਸਰਦਾਰੀ ਲਾਲ ਕਪੂਰ ਸਾਹਿਬ ਦੇ ਜੋ ਨਕਸ਼ੇ ਕਦਮ ਤੇ ਇਹ ਚੱਲਦੇ ਹੋਏ ਸਮਾਜ ਦੀ ਵੱਧ ਤੋਂ ਵੱਧ ਸੇਵਾ ਕਰਨ ਔਰ ਮਨੁੱਖਤਾ ਦੀ ਸੇਵਾ, ਸਮਾਜ ਦੀ ਸੇਵਾ ਹੀ ਸਭ ਤੋਂ ਉੱਤਮ ਕੰਮ ਹੈ। ਅੱਜ ਮੈਂ ਸ਼੍ਰੀ ਸਰਦਾਰੀ ਲਾਲ ਕਪੂਰ ਸਾਹਿਬ ਜੀ ਦੇ ਅਕਾਲ ਚਲਾਣੇ ਤੇ ਦੁੱਖ ਦਾ ਪ੍ਰਗਟਾਵਾ ਕਰਦਾ ਹਾਂ ਔਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਨਾਲ ਨਾਲ ਰੱਬ ਤੋਂ ਇਹ ਦੁਆ ਕਰਦਾ ਹਾਂ ਕਿ ਰੱਬ ਇਹਨਾਂ ਸਾਰੇ ਭਰਾਵਾਂ ਨੂੰ, ਸਾਰੇ ਪਰਿਵਾਰ ਨੂੰ, ਬੱਚਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਇਹਨਾਂ ਨੂੰ ਸਬਰ ਕਰਨ ਦੀ ਤੌਫੀਕ ਅਤਾ ਕਰੇ ਔਰ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ, ਉਹਨਾਂ ਦੀਆਂ ਪੈੜਾਂ ਤੇ ਚੱਲਣ ਦੀ ਤੌਫੀਕ ਬਖਸ਼ੇ।
ਬਹੁਤ ਧੰਨਵਾਦ ਸਰ MLA Malerkotla, ਵਿਸ਼ੇਸ਼ ਤੌਰ ਤੇ ਮਲੇਰਕੋਟਲੇ ਤੋਂ ਅੱਜ ਕੋਟਕਪੂਰਾ ਵਿਖੇ ਪਹੁੰਚੇ ਆ। ਅਸੀਂ ਵਿਦ ਮੇਰੇ ਬ੍ਰਦਰਸ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ, ਇੱਥੇ ਆਇਆਂ ਦਾ, ਜੀ ਆਇਆਂ ਕਰਦੇ ਹਾਂ। ਨਾਲ ਕੌਂਸਲਰ ਮਿਸਿਸ ਪ੍ਰਧਾਨ ਜੀ ਨੇ ਨਗਰ ਕੌਂਸਲ ਮਲੇਰਕੋਟਲਾ, ਨਾਲ ਸਾਥੀ ਕੌਂਸਲਰ ਹਾਜ਼ਰ ਨੇ। ਆਪ ਜੀ ਦਾ ਬਹੁਤ ਬਹੁਤ ਵਿਸ਼ੇਸ਼ sir, thank you, ਆਪ ਨੇ ਸਾਡਾ ਹੌਸਲਾ ਵਧਾਇਆ, ਬਹੁਤ ਧੰਨਵਾਦ ਆਪ।